ਹੋਇਆ ਹੁਸ਼ਿਆਰਪੁਰੀਏ ਜੈਲੇ ਦੀਆਂ ਵੀ ਗੱਲਾਂ ਚੱਲਦੀਆਂ, ਪਰ ਆਹ ਮੁੰਡਾ ਤੇ ਅੱਜ ਕੱਲ ਕਹਿੰਦੇ ਪੀਕ ਤੇ ਚੱਲੀ ਜਾਂਦਾ।
ਆਹ ਪੀਕ ਤੇ ਚੱਲਦਾ, ਇਹ ਦੁਆਬਾ ਲੀਗ ਦੇ ਵਿੱਚ ਪੀਕ ਤੇ ਚੱਲਦਾ। ਖੇਡ ਮੈਦਾਨ ਦੇ ਜੱਫੇ ਲਾ ਕੇ ਬੱਲੇ ਬੱਲੇ ਮੋਟਰਸਾਈਕਲ ਜਿੱਤਣ ਨੂੰ ਫਿਰਦਾ। ਉਹ ਦੇਖਾਂਗੇ ਤਰੇ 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 ਹੋਣਗੇ ਮੇਰੇ ਮਿੱਤਰੋ। ਲੈ ਬਿੰਦੂ ਛੋਟੂ ਮਾਣਕ ਫਗਵਾੜੇ ਵਾਲਾ ਤੱਕੀ ਤੱਕੀ ਫਿਰਦਾ। ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਲੱਗਾ ਯੋਰ ਲੱਗਾ ਯੋਰ। ਇੱਕ ਪਾਸੇ ਛੋਟੂ
ਸਾਹਿਬ ਦੀ ਧਰਤੀ ਦਾ ਗੋਰਾ, ਇਧਰਲੇ ਪਾਸੇ ਬਿੱਟੂ। ਹੋ ਕੌਣ ਆ ਗਿਆ?
ਉਹ ਕਹਿੰਦੇ ਧਰਤੀ ਧੱਕ ਆ ਗਿਆ ਮੇਰੇ ਮਿੱਤਰੋ।
ਓਏ ਆ ਗਿਆ,
ਬੈਲਟ ਆ ਗਿਆ ਮੇਰੇ ਮਿੱਤਰੋ। ਹੋਰ ਦੇਖਾਂ
ਕੌਣ ਜੱਫਾ ਲਾਉਂਦਾ ਮੇਰੇ ਵੀਰੋ ਪੈਂਦੀ ਰੇਡ ਦੇ ਉੱਪਰ?
ਰਫੀਕ ਰਫੀਕ ਇਹ
ਲਾਓ ਸਾਹਮਣੇ ਇਸੇ ਲਈ ਧਰਤੀ ਧੱਕ ਦੇ ਧੱਕ ਦੇ ਲਈ ਆ ਰਿਹਾ ਹੈ। ਰਫੀਕ ਦਾ ਵੀ ਹੰਸ ਤੇ ਥੋੜੀ ਸੱਟ ਲੱਗੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਲਓ ਇਧਰ ਮਨੂ ਕਹਿੰਦੇ ਇਸ ਲਈ ਕੌਡੀ ਕੌਡੀ ਕਰਦਾ ਆਇਆ ਮਨੂ। ਇੱਕ ਪਾਸੇ ਕਹਿੰਦੇ ਵੀ ਰਫੀਕ ਹੈ ਮੇਰੇ ਵੀਰੋ, ਮੁੰਡਾ ਰਫੀਕ ਹੈ, ਚੱਲਦਾ ਕਹਿੰਦੇ ਲੀਗ ਦੇ ਵਿੱਚ ਤੇ ਪੀਕ ਤੇ ਆਹ ਦੇਖਾਂਗੇ ਵੀ।
ਗਲਤ ਟਿਕਾਣੇ ਦੀ ਹੈ ਕਿ ਸਾਨੂੰ ਆਉਂਦਾ ਨਹੀਂ ਮੈਦਾਨ ਵਿੱਚ ਭੱਜਣਾ। ਲੈਂਦੀ ਭੁੱਖ ਦੇਖ ਚੌੜੀਆਂ ਫਿਰ ਛਾਤੀਆਂ, ਸ਼ੇਰੇ ਗੈਰ ਮਜ਼ਾਰੀ ਹੁੰਦੇ ਵਿਰਲੇ ਜੋ ਜੋਰਾਂ ਨਾਲ ਤੂਫਾਨ ਥੰਮਦੇ, ਉਹ ਹੁੰਦੇ ਕਰਮਾਂ ਵਾਲੇ ਘਰ ਮਿੱਤਰੋ।
ਜਿਨ੍ਹਾਂ ਦੇ ਘਰ ਪਲੇਅਰ ਜੰਮਦੇ, ਜਿਨ੍ਹਾਂ ਦੇ ਘਰ ਪ੍ਰਧਾਨ ਜੰਮਦੇ। ਲਓ ਇਸ ਵੇਲੇ ਕਹਿੰਦੇ ਵੀ ਨਜ਼ਰ ਜ਼ਿਲ੍ਹੇ ਹੁਸ਼ਿਆਰਪੁਰ ਦੇ ਬੁੱਲਵਾਲ ਪਿੰਡ ਦਾ ਪੈਂਦਾ। ਸਿਕੰਦਰ ਕਬੱਡੀ ਪਾ ਰਿਹਾ, ਸਿਕੰਦਰ ਨੇ ਕਬੱਡੀ ਪਾ ਦਿੱਤੀ ਹੈ ਤੇ ਦੂਸਰੇ ਪਾਸੇ ਵੇਖਦੇ ਵੀ ਬਿੰਦੂ।
ਸਾਡੇ ਵੱਡੇ ਵੀਰ ਤੇਜੂ ਭਗਾਣੀਆਂ ਦੀ ਯੂਕੇ ਵਾਲੇ ਪ੍ਰਸਿੱਧ ਖੇਡ ਪ੍ਰਮੋਟਰ ਨੇ, ਉਹ ਵੀ ਆਨੰਦ ਮਾਣ ਰਹੇ ਨੇ। ਨਾਲ ਮੋਹਣਾ ਸੰਧਰੀ ਯੂਕੇ ਤੇ ਨਾਲ ਨੇਕਾ ਸੰਧਰੀ ਖਾਨੋਵਾਲ ਤੋਂ ਤੇ ਰੇਸ਼ਮ ਲਾਖਾ ਜੀ ਆਸਟ੍ਰੇਲੀਆ ਵਾਲੇ, ਲਾਹੌਰ ਪ੍ਰਤਾਪਰੇ ਵਾਲੇ ਵੱਡੇ ਪ੍ਰਮੋਟਰ। ਆਓ ਕੱਟਾਂ ਵਾਲਾ ਫੇਰ ਨੰਨੀ ਨੰਨੀ ਮੇਰੇ ਮਿੱਤਰੋ।
ਓਏ ਹੱਥ ਕਿੱਥੇ ਪਾ ਕੱਲ ਬਾਹਲੀਆਂ ਚੋਟੀ ਦੀਆਂ ਕੌਡੀਆਂ ਪਾ ਰਿਹਾ ਹੈ, ਦੁਨੀਆ ਤੇ ਛਾ ਰਿਹਾ ਹੈ। ਤੇ ਇਧਰਲੇ ਪਾਸੇ ਮੈਂ ਵੇਖਦਾ ਵੀ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਉਹ ਗੋਰੇ ਤੇ ਕਹਿੰਦੇ ਲਾਡੀ ਦੀ ਟੱਕਰ ਹੋ ਗਈ ਹੈ। ਇੱਕ ਪਾਸੇ ਗੋਰਾ ਤੇ ਦੂਜੇ ਪਾਸੇ ਆਉਣ ਵਾਲਾ ਲਾਡੀ ਹੈ। ਆਹ ਲਾਡੀ ਪਿੰਡ ਦੇ ਲਈ ਖੇਡ ਦੇ ਗੱਭਰੂ ਅੱਜ ਕੱਲ ਚਰਚਾ ਕਰਵਾਈ ਜਾਂਦੇ ਆ। ਆਹ ਦੁਆਬਾ ਪਿੰਡ ਲੀਗ ਦੇ ਵਿੱਚ ਛਾਈ ਜਾਂਦੇ ਆ ਤੇ ਮਾਣਕ ਫਗਵਾੜੇ ਵਾਲੇ ਤੇ ਅੱਜ ਦੁਨੀਆ ਨਚਾਈ ਜਾਂਦੇ ਆ। ਆਹ ਵੇਖਾਂਗੇ ਵੀ ਕੌਡੀ ਕਾਕੇ ਦੀ ਭੈਰੀ ਹੈ।
ਆਓ ਕਾਕੇ ਦੀ ਭੈਰੀ ਤੇ ਲਾਡੀ ਨੇ ਜਫਾ ਹੁੰਦੇ ਦਬੋਚ ਲਿਆ ਲਾਡੀ ਨੇ
ਕਿ ਕਿ ਸਰੋਂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ। ਕਿਆ ਬਾਤ ਹੈ, ਔਰ ਲਾਡੀ ਭਾਈ ਰਫੀਕ ਬੋਲ ਵੇਖ ਕੇ ਟਰਾਈਆਂ ਕਰਦਾ ਹੈ ਹੰਨਿਆਂ ਦੇ ਲਾਗੇ ਡੀ ਦੇ ਦਰਮਿਆਨ।
ਪਿਆਰਾ ਜਾਣ ਕੇ। ਇਹ
ਏ ਆ ਏ ਆ
ਮੇਲਾ ਗੂੰਜ ਉੱਠਿਆ ਹੈ। ਅਰੁਣ ਆਂਡੀ ਮੇਰੇ ਮਿੱਤਰੋ, ਗੁਣਾ ਚੌੜੀਆ ਪਾਉਂਦਾ ਹਰ ਰੇਡ। ਸਦੀਕ ਹੈ, ਬਿੰਦੂ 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 ਹਰਿਆਣੇ ਵਾਲਾ।
ਰਫੀਕ, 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 ਆ ਸਰਾ ਗੱਭਰੂਆ, ਏ ਏ ਇਹ ਸਰਾ, ਇਹ ਰਫੀਕ ਹੈ, ਇਹ ਚੱਲਦਾ ਪੀਕ ਤੇ ਆ ਕਰਾਤਾ ਸਰਾ, ਹੋ ਗਈ ਬੱਲੇ ਬੱਲੇ, ਆ ਚੱਕ
ਵਾਹ ਚੱਕ, ਉਹ ਭੰਗੜੇ ਪੈ ਗਏ ਤੇ ਮਾਨਕਾ ਪਿੰਡ ਕਹਿੰਦੇ ਆ ਨੱਚ ਉੱਠਿਆ ਮੇਰੇ ਮਿੱਤਰੋ, ਗੂੰਜ ਉੱਠਿਆ।
ਏ ਕੱਖ ਇਧਰ ਨੰਨੀ ਬਿੰਦੂ, ਬਿੰਦੂ ਹਰਿਆਣਾ, ਹਰਿਆਣਾ ਤੇ ਨੰਨੀ, ਨੰਨੀ ਤੇ ਬਿੰਦੂ, ਬੱਲੇ ਮਾਨਕ ਫਗਵਾੜਾ ਤੇ ਔਰ
ਹਰ ਜਾਨ ਹੈ ਕਹਿੰਦੇ ਪਿੰਡ ਵਿੱਚ।
ਇੱਥੇ ਰੱਖ।
ਇਹ ਦਰਸ਼ਕ ਵੀਰੋ, ਦੇਖੋ ਇੱਕ ਮਿੰਟ, ਜੇ ਨੰਨੀ ਦੀ ਖੇਡ ਵਧੀਆ ਲੱਗੀ ਤੁਹਾਡੇ ਆਪਣੇ
ਲੱਕੀ ਆ ਜਾ ਓਏ।
ਤੇ ਸ਼ੱਕਰਪੁਰੀਆ ਕਾਕਾ ਤੇ ਸ਼ਾਕਾ ਦਿਆਲਪੁਰੀਆ ਹੈ। ਜਦੋਂ ਕਿਤੇ ਦਿਆਲਪੁਰੀਆ ਸ਼ਾਕਾ ਪਹਿਲੀ ਵਾਰ ਕੈਨੇਡਾ ਗਿਆ ਤੇ ਸ਼ਾਕੇ ਵੀਰ ਮਾਣ ਹੋਇਆ ਵੀ ਸਾਡੇ ਇਲਾਕੇ ਦਾ ਗੱਭਰੂ ਉੱਭਰਦਾ ਹੋਇਆ ਸਟਾਰ, ਜਿਹਨੇ ਪਹਿਲੇ ਮੈਚਾਂ ਦੇ ਵਿੱਚ ਹੀ ਕਿਤੇ ਜੱਫੇ ਪਾਏ ਤੇ ਮਾਣ ਮਿਲਿਆ ਸਾਡੇ। ਤੇ ਜਦੋਂ ਛੋਟੇ ਨਾਥ ਦੀਆਂ ਕਬੱਡੀਆਂ ਪਈਆਂ ਤੇ ਕੈਨੇਡਾ ਤੇ ਪੂਰਾ ਨੱਚਿਆ ਹੈ, ਪੂਰੇ ਲੋਕਾਂ ਨੇ ਆਨੰਦ ਮਾਣਿਆ ਹੈ। ਛੋਟਾ ਨਾਥ ਸੀਹਾ ਦੌਦ ਇਹ ਸਾਰਾ ਮਾਣ ਜਿੱਥੇ ਖੇਡ ਪ੍ਰਮੋਟਰਾਂ ਨੂੰ ਜਾਂਦਾ ਹੈ, ਉੱਥੇ ਕਾਕੇ ਸ਼ੇਖ ਦੌਲਤ ਨਹੀਂ ਆਉਂਦਾ ਹੈ। ਕਾਕੇ ਸ਼ੇਖ ਦੌਲਤ ਦੇ ਵਾਸਤੇ ਕਰੀ ਹੋਰ ਤਾੜੀ ਮਾਰਦੇ ਸਾਡੇ ਵੀਰ ਦੇ ਵਾਸਤੇ। ਕਰਦੇ ਹੋ ਇਹਨਾਂ ਨੌਜਵਾਨਾਂ ਦੀ ਉੱਚੀ ਸੋਚ ਨੂੰ, ਕਹਿੰਦੇ ਵੀ ਅਸੀਂ ਪਹਿਲੇ ਪੌਡੇ ਤੋਂ ਜੇ ਮੰਜ਼ਿਲ ਤੱਕ ਪਹੁੰਚੇ ਤੇ ਕਾਕੇ ਵੀਰ ਦੀ ਬ- ਬਦੌਲਤ ਪਹੁੰਚੇ ਹੈ। ਅੱਜ ਇੱਕ ਸ਼ੇਖ ਦੌਲਤ ਵਾਲੇ ਕਾਕੇ ਉਸਤਾਦ ਦਾ ਇੱਕ ਲੱਖ ਦੀ ਨਗਦ ਰਾਸ਼ੀ ਦੇ ਨਾਲ ਛੋਟਾ ਨਾਥ ਸੀਹਾ ਦੌਦ ਤੇ ਸ਼ਾਕਾ ਦਿਆਲਪੁਰੀਆ ਵੱਲੋਂ ਵਿਸ਼ੇਸ਼ ਤੌਰ ਤੇ ਮਾਣ। ਆਹ ਦੇਖੋ, ਪੈਰਾਂ ਨੂੰ ਹੱਥ ਲਾਇਆ ਜਾ ਰਿਹਾ ਹੈ, ਇੱਥੋਂ ਸਤਿਕਾਰ ਮਿਲਦਾ ਕਬੱਡੀ ਦਾ ਹੈ। ਪਤਾ ਲੱਗਦਾ ਵੀ ਖਿਡਾਰੀਆਂ ਦੇ ਦਿਲ ਦੇ ਵਿੱਚ।
ਲੈ ਵੀ ਬਿੱਟੂ, ਕਹਿੰਦੇ ਜੱਸੀ ਦੀਆਂ ਯਾਦਾਂ ਨੇ ਜੰਡਿਆਲੇ ਵਾਲੀ ਜੱਸੀ ਦੀਆਂ, ਜੰਡਿਆਲੇ ਵਾਲੀ ਜੱਸੀ ਦਾ ਯਾਰ ਕਹਿੰਦੇ ਵੀ ਇਸ ਵੇਲੇ ਪੰਡਤ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ। ਜਾਫੀ ਚਾਰ ਨੇ, ਆਹ ਚਾਰਾਂ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ, ਪਰ ਪੰਡਤ ਪਿੰਡ
ਬਹੁਤ ਬਹੁਤ ਧੰਨਵਾਦ। ਬਹੁਤ ਚੋਟੀ ਦਾ ਪ੍ਰਦਰਸ਼ਨ ਕੀਤਾ ਹੈ, ਵੱਡੀ ਮੁਬਾਰਕਬਾਦ ਕਾਕਾ ਸ਼ੇਖ।